ਮਿਸਤਰੀ ਲੱਗੇ ਸੀ, ਉਹਨਾਂ ਨੂੰ ਪੁੱਛਿਆ, ਉਹਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਐਕਟਿਵਾ 'ਤੇ ਬਿਠਾ ਕੇ ਵੀ ਬੰਦਾ ਲੈ ਕੇ ਗਿਆ ਆ ਜੀ। ਬਸ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਛੇਤੀ ਤੋਂ ਛੇਤੀ ਵੀ ਉਹਨੂੰ ਚੜਾਵਾਂਗੇ, ਫਾਂਸੀ 'ਤੇ ਚੜਾਵਾਂਗੇ ਜੀ।
ਜੀ, ਇਹ ਵਾਕਿਆ ਹੁਸ਼ਿਆਰਪੁਰ 'ਚ ਜ਼ਰੂਰ ਹੋਇਆ, ਪਰ ਜੋ ਹਰਵੀਰ, ਜਿਸ ਬੱਚੇ ਨੇ ਇਸ ਪੂਰੀ ਦੁਰਘਟਨਾ ਕਰਮ 'ਚ ਆਪਣੀ ਜਾਨ ਗਵਾਈ ਹੈ, ਉਸਦੇ ਫਾਦਰ ਸਾਹਿਬ ਅਮਨਦੀਪ ਜੀ, ਉਹ ਪਿੱਛੋਂ ਪਿੰਡ ਫਗਵਾੜੇ ਦੇ ਆਪਣੇ ਪਿੰਡ ਭਾਣੋਕੀ, ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇੱਥੇ ਦੇ ਵਸਨੀਕ ਸਨ।
ਪੂਰੇ ਪੰਜਾਬ ਮੈਂ ਕਹੂੰਗਾ ਕਿ ਇਸ ਦੁੱਖ ਵਿੱਚ ਖੜਾ ਹੈਗਾ ਪਰਿਵਾਰ ਦੇ ਨਾਲ, ਪਿੰਡ ਦੇ ਨਾਲ, ਤੇ ਜਿਸ ਤਰ੍ਹਾਂ ਦੀ ਹਰਕਤ ਹੋਈ ਹੈਗੀ ਆ, ਤੇ ਅਸੀਂ ਇਹੀ ਕਿਹਾ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਸ ਨੇ ਵੀ ਹਰਕਤ ਕੀਤੀ ਹੈਗੀ ਆ ਤੇ ਉਹਨੂੰ ਜਲਦ ਤੋਂ ਜਲਦ ਤੇ ਸਖਤ ਤੋਂ ਸਖਤ ਜਿਹੜੀ ਹੈਗੀ ਉਹਨੂੰ ਸਜ਼ਾ ਸੁਣਾਈ ਜਾਵੇ।
ਮੁੜ ਕੇ ਜਦੋਂ ਨਹੀਂ ਲੱਭਾ, ਫਿਰ 5:30 ਵਜੇ ਸਾਨੂੰ ਪਤਾ ਲੱਗਾ ਜੀ ਵੀ ਬੱਚਾ ਉਹ ਲੈ ਕੇ ਚਲੇ ਗਿਆ ਜੀ।
ਹੁਸ਼ਿਆਰਪੁਰ ਪੁਲਿਸ ਨੇ ਤੁਰੰਤ ਜਦੋਂ ਇਹ ਇਹਨਾਂ ਦਾ ਪਤਾ ਲੱਗਾ ਬੱਚਾ ਨਹੀਂ ਮਿਲ ਰਿਹਾ, ਤਕਰੀਬਨ 1.5 ਘੰਟੇ ਦੇ ਅੰਦਰ ਅੰਦਰ ਇਹਦਾ ਸਕੂਟਰ ਸਕਾਟਰ ਟਰੇਸ ਕਰ ਲਿਆ ਸੀ ਔਰ ਇਹਨੂੰ ਚੱਕ ਵੀ ਲਿਆ। ਲੇਕਿਨ ਇਹ ਬੜਾ ਪੱਕਾ ਨਿਰਦਈ ਆਦਮੀ ਸੀ, ਇਹ ਟੁੱਟਿਆ ਵੀ ਨਹੀਂ। ਟੁੱਟਿਆ ਨਹੀਂ ਇਸ ਕਰਕੇ ਵੀ ਬਹੁਤ ਜ਼ਿਆਦਾ ਨਿਰਦਈ ਆਦਮੀ ਸੀਗਾ।
ਤੇ ਇਹ ਜਿਹੜਾ ਬੱਚੇ ਦੀ ਜਿਸ ਦੀ ਜਾਨ ਇਸ ਘਟਨਾਕ੍ਰਮ 'ਚ ਗਈ ਹੈ, ਉਹ ਇਕੱਲਾ ਹੁਣ ਇਸ ਫਗਵਾੜੇ ਦਾ, ਇਸ ਪਿੰਡ ਭਾਣੋਕੀ ਦਾ ਨਹੀਂ ਹੈ, ਪੂਰੇ ਪੰਜਾਬ ਦਾ ਬੱਚਾ ਹੈ।
ਸਰਕਾਰ ਤੋਂ ਜੀ ਇਹੀ ਇਨਸਾਫ ਚਾਹੁੰਦੇ ਆ ਵੀ ਉਹਨੂੰ ਛੇਤੀ ਤੋਂ ਛੇਤੀ ਬਸ ਫਾਂਸੀ ਦਿੱਤੀ ਜਾਵੇ। ਜੇ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈਗੀ ਆ ਤਾਂ ਉਹ ਦਿੱਤੀ ਜਾਵੇ ਜੀ। ਦਿੱਤੀ ਵੀ ਉਹਨੂੰ ਜਾਵੇ, ਸਾਰਿਆਂ ਦੇ ਸਾਹਮਣੇ ਦਿੱਤੀ ਜਾਵੇ ਤਾਂ ਪਤਾ ਲੱਗੇ ਵੀ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਨਾ ਇੱਦਾਂ ਹੋਵੇ।
ਹਾਂਜੀ, ਹੁਣ ਸਾਡੇ ਕੋਲ ਬੋਲ ਨਹੀਂ ਹੁੰਦਾ ਹੈਗਾ। ਬਸ ਅਸੀਂ ਇਹੀ ਚਾਹੁੰਦੇ ਹਾਂ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ, ਚੌਂਕ 'ਚ ਖੜ੍ਹ ਕੇ ਉਹਨੂੰ ਫਾਂਸੀ ਦਿੱਤੀ ਜਾਵੇ। ਅਸੀਂ ਇੱਕ ਵਾਰੀ ਉਹਨੂੰ ਜ਼ਰੂਰ ਪੁੱਛਣਾ ਚਾਹੁੰਦੇ ਸਾਡੇ ਬੱਚੇ ਦਾ ਕੀ ਕਸੂਰ ਸੀ ਵੀ ਉਹਨੂੰ ਜਿਹੜਾ ਇੱਦਾਂ ਤੜਫਾ ਕੇ ਮਾਰਿਆ।
ਖਬਰ ਇਦਾਂ ਦੀ ਆ ਕਿ ਇਹ ਕਿਸੇ ਨੂੰ ਅਸੀਂ ਕਹਿ ਨਹੀਂ ਸਕਦੇ, ਕਿਸੇ ਨੂੰ ਦੱਸ ਨਹੀਂ ਸਕਦੇ। ਬਹੁਤ ਵੱਡਾ ਮੈਂ ਕਹੂੰਗਾ ਦੁਖਦਾਈ ਦਰਿੰਦਗੀ ਵਾਲੀ ਗੱਲ ਹੈ ਜੀ।
ਉਹ ਪਹਿਲਾਂ ਤੋਂ ਹੀ ਬਲਾਤਕਾਰ ਕੇਸ ਦੇ ਵਿੱਚ 10 ਸਾਲ ਸਜ਼ਾ ਕੱਟ ਕੇ ਆਇਆ ਸੀਗਾ, ਲੇਕਿਨ ਉਸ ਤੋਂ ਬਾਅਦ ਉਹਦੇ ਵੱਲੋਂ ਇਹ ਵਾਲੀ ਕਾਰਵਾਈ ਜਿਹੜੀ ਕੀਤੀ ਗਈ ਹੈ, ਹਨਾ। ਜੇ ਪ੍ਰਸ਼ਾਸਨ ਨੂੰ ਪਤਾ ਹੈ ਕਿ ਇਹ ਬੰਦਾ ਇਸ ਤਰੀਕੇ ਨਾਲ ਸਜ਼ਾ ਕੱਟ ਕੇ ਆਇਆ, ਉਸ ਤੋਂ ਬਾਅਦ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂਕਿ ਉਹਦੇ ਤੇ ਕੋਈ ਨਿਗਾਹ ਰੱਖੀ ਜਾਵੇ ਜਾਂ ਉਹ ਸੁਧਾਰ ਘਰ 'ਚ ਜਾ ਕੇ ਵੀ ਉਹ ਸੁਧਰਿਆ ਨਹੀਂ ਤਾਂ ਫਿਰ ਫਾਇਦਾ ਕੀ ਸੁਧਾਰ ਘਰ 'ਚ ਜਾ ਕੇ?
ਜੋ ਹਾਲਾਤ ਨੂੰ ਦੇਖਦੇ ਹੋਏ, ਜੋ ਵਾਰਦਾਤ ਹੋਈ ਹੈਗੀ ਆ, ਇਹਨੂੰ ਮੁੱਖ ਰੱਖਦੇ ਹੋਏ ਅਸੀਂ ਚਾਹਾਂਗੇ ਕਿ ਉਹਦੀ ਜ਼ਰੂਰ ਇੱਕ ਨਾ ਇੱਕ ਵਾਰੀ ਜਿਹਨੇ ਵੀ ਬੰਦੇ ਨੇ ਉਹਨੂੰ EMPLOY ਕਰਨਾ ਜਾਂ ਰੱਖਣਾ ਹੈ ਜਾਂ ਕਿਰਾਏ ਤੇ ਦੇਣਾ, ਪੁਲਿਸ ਵੈਰੀਫਿਕੇਸ਼ਨ ਜ਼ਰੂਰ ਉਹਦੀ ਕੀਤੀ ਜਾਵੇ।
ਤੇ ਇਸ ਨੂੰ ਦੇਖਦਿਆਂ ਹੋਇਆ ਜਿਸ ਤਰ੍ਹਾਂ ਦੇ ਵੀ ਸਖਤ ਕਾਨੂੰਨ ਬਣਾਉਣੇ ਹੋਏ, ਪਰ ਉਹ ਬਣਾਉਣੇ ਚਾਹੀਦੇ ਆ ਸਾਨੂੰ। ਅਸੀਂ ਬਾਹਰਲੇ ਦੇਸ਼ਾਂ 'ਚ ਦੇਖਦੇ ਹਾਂ ਸਰ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੁੰਦਾ ਉਹਨਾਂ ਨੂੰ ਨੌਕਰੀ ਮਿਲਣਾ ਲਗਭਗ ਨਾਮੁਮਕਿਨ ਹੁੰਦਾ, ਤੇ ਅਸੀਂ ਵੀ ਚਾਹਾਂਗੇ ਕਿ ਸਾਡੇ ਵਾਲੇ ਵੀ ਇੱਦਾਂ ਦੇ ਕਾਨੂੰਨ ਬਣਨ ਪੰਜਾਬ ਦੇ ਵਿੱਚ।
ਸਰ, ਸਾਡਾ ਭਤੀਜਾ ਸੀਗਾ, ਸਾਨੂੰ ਜ਼ਿੰਦਗੀ ਭਰ ਨਹੀਂ ਭੁੱਲਣਾ। ਬਸ ਸਾਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ। ਜਿੱਦਾਂ ਸਾਡੇ ਭਤੀਜੇ ਨੂੰ ਤੜਪਾ ਤੜਪਾ ਕੇ ਮਾਰਿਆ, ਉਹਨੂੰ ਵੀ ਉੱਦਾਂ ਹੀ ਮਾਰਨਾ ਚਾਹੀਦਾ। ਸਰ, ਸਾਡੇ ਕੋਲ ਬੋਲਣ ਨੂੰ ਲਫ਼ਜ਼ ਨਹੀਂ ਹੈਗੇ।
ਸਾਡੀ ਵਚਨਬੱਧਤਾ ਹੈਗੀ ਕਿ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੀ ਸੁਰੱਖਿਆ ਲਈ, ਪੰਜਾਬ ਦੇ ਨਾਗਰਿਕ ਸੁਰੱਖਿਆ ਲਈ ਜੋ ਵੀ ਕਦਮ ਚੱਕਣਾ ਪਏਗਾ ਅਸੀਂ ਆਪਾਂ ਕਰਾਂਗੇ।
Saanjh Tv ਦੇਖ ਰਹੇ ਹੋ ਜੀ, ਮੈਂ ਅਭੀ ਕੇਸਰ ਤੁਹਾਡੇ ਨਾਲ। ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਮਲਾ ਜੋ ਸਾਹਮਣੇ ਆਇਆ ਸੀਗਾ ਕਿ 5 ਸਾਲਾ ਬੱਚੇ ਦੇ ਨਾਲ ਬੇਹੱਦ ਹੀ ਦਰਦਨਾਕ ਹਾਦਸਾ ਹੋਇਆ। ਪਰਿਵਾਰ ਨਾਲ ਬੈਠਾ ਪਰਿਵਾਰ ਦੇ ਨਾਲ, ਉਹਨਾਂ ਦੇ ਨਾਲ ਜਿੰਨੇ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਪਿੰਡ ਨਿਵਾਸੀ ਨੇ, ਉਹਨਾਂ ਦਾ ਦੁੱਖ ਸਾਂਝਾ ਕਰਦਾ ਨੇ, ਕਿਉਂਕਿ ਇਸ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਹਰ ਕੋਈ ਡਰ ਗਿਆ ਜੀ, ਡਰ ਪੈ ਹਰ ਇੱਕ ਦੇ ਦਿਲ ਵਿੱਚ ਆ ਗਿਆ। ਮੈਂ ਕੋਸ਼ਿਸ਼ ਕਰੂੰਗਾ ਸਾਰਿਆਂ ਨਾਲ ਵੀ ਗੱਲਬਾਤ ਕਰਾਂਗੇ ਜਿੰਨੀ ਕੁ ਹੋ ਸਕਦੀ ਹੈ, ਕਿਉਂਕਿ ਪਰਿਵਾਰ ਦੇ ਨਾਲ ਗੱਲਬਾਤ ਕਰਨੀ ਵੀ ਬੇਹੱਦ ਔਖੀ, ਸਮਾਂ ਬਹੁਤ ਔਖਾ ਉਹਨਾਂ ਦੇ ਲਈ ਵੀ, ਕਿ ਮਹਿਜ਼ 5 ਸਾਲ ਦਾ ਉਹ ਬੱਚਾ ਸੀਗਾ ਤੇ ਜਦੋਂ ਇਹੋ ਜਿਹੀ ਘਟਨਾ ਹੁੰਦੀ ਤੇ ਸ਼ਾਇਦ ਸਾਹਮਣਾ ਪਰਿਵਾਰ ਨੂੰ ਵੀ ਔਖਾ ਹੁੰਦਾ, ਲੇਕਿਨ ਪਰਿਵਾਰ ਦੇ ਨਾਲ ਸਾਰੇ ਜੀ ਖੜੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਪਰਿਵਾਰ ਨੇ ਇਸ ਘੜੀ ਵਿੱਚ ਨਾਲ ਖੜੇ ਹੋ। ਬਾਈ, ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਉਹ ਘਟਨਾਕ੍ਰਮ ਹੋਇਆ, ਜਦੋਂ ਕਹਿ ਲਓ ਕਿ ਤੁਹਾਨੂੰ ਇਹ ਪਤਾ ਲੱਗਾ ਕਿ ਮਿਸਿੰਗ ਹੈ, ਬੱਚੇ ਬਾਰੇ ਕਦੋਂ ਪਤਾ ਲੱਗਾ ਕਿ ਨਹੀਂ ਉਹ ਘਰ ਚੋਂ, ਕਿਉਂਕਿ 2-3 ਘੰਟੇ ਦਾ ਬੰਦਾ ਕਹਿ ਦਿੰਦਾ ਕਿ ਚਲੋ ਠੀਕ ਹੈ ਬੱਚਾ ਬਾਹਰ ਖੇਡਦਾ ਹੀ ਪਿਆ ਵਾ ਜਾਂ ਕਿਸੇ ਨਾਲ ਗਿਆ ਹੋਊਗਾ।
ਬਸ ਅਸੀਂ ਤਾਂ ਜੀ ਅੱਧੇ ਘੰਟੇ ਬਾਅਦ ਹੀ ਜਦੋਂ ਮੇਰੀ ਘਰ ਵਾਲੀ ਲੱਭਣ ਲੱਗ ਪਈ ਸੀ। ਹਾਂਜੀ, ਅੱਧੇ ਕੁ ਘੰਟੇ ਬਾਅਦ ਹੀ ਪਤਾ ਲੱਭਣ ਲੱਗ ਪਈ ਸੀ। ਮੁੜ ਕੇ ਜਦੋਂ ਨਹੀਂ ਲੱਭਾ, ਫਿਰ 5:30 ਵਜੇ ਸਾਨੂੰ ਪਤਾ ਲੱਗਾ ਜੀ ਵੀ ਬੱਚਾ ਉਹ ਲੈ ਕੇ ਚਲੇ ਗਿਆ ਹੈ ਜੀ।
ਨਹੀਂ, ਤੁਸੀਂ ਪੁਲਿਸ ਕੋਲ ਪਹਿਲਾਂ ਗਏ ਹੋ ਕਿ ਤੁਹਾਨੂੰ ਲੱਗ ਗਿਆ ਜੀ ਪਤਾ ਪਹਿਲਾਂ?
ਨਹੀਂ ਜੀ, ਅਸੀਂ ਉੱਥੇ ਪੁੱਛਿਆ ਆ, ਮਿਸਤਰੀ ਲੱਗੇ ਸੀ, ਉਹਨਾਂ ਨੂੰ ਪੁੱਛਿਆ, ਉਹਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਐਕਟਿਵਾ 'ਤੇ ਬਿਠਾ ਕੇ ਵੀ ਬੰਦਾ ਲੈ ਕੇ ਗਿਆ ਆ।
ਅੱਛਾ, ਉਹ ਬੰਦਾ ਕਿਸੇ ਦੇ ਕੰਮਕਾਰ ਕਰਦਾ ਸੀ ਕਿ ਐਵੇਂ ਬਾਹਰੋਂ ਬੂਹਰੋਂ ਆਇਆ ਕਿ ਜਾਂ ਕਿਸੇ ਦੇ ਲੱਗਾ ਹੋਇਆ ਸੀ, ਕੰਮਕਾਜ ਲੱਗਾ ਹੋਇਆ ਸੀ ਬਾਹਰੋਂ?
ਨਹੀਂ, ਉੱਥੇ ਬਲਰਾਮ ਕੇਲਿਆਂ ਵਾਲਾ ਹੈ ਜੀ ਮੰਡੀ 'ਚ, ਰਹੀਮਪੁਰ ਸਬਜ਼ੀ ਮੰਡੀ 'ਚ ਬਲਰਾਮ ਕੇਲਿਆਂ ਵਾਲਾ ਆ, ਉਹਦੇ ਲੱਗਾ ਸੀਗਾ ਜੀ ਉਹ, ਉਹਦੀ ਸਕੂਟਰੀ ਲੈ ਕੇ ਗਿਆ ਸੀ।
ਹੂੰ ਉਹਦੀ ਸਕੂਟਰੀ ਲੈ ਕੇ ਗਏ, ਮਤਲਬ ਕਿ ਸਕੂਟਰੀ ਵੀ ਉਹਦੀ ਆਪਣੀ ਨਹੀਂ ਸੀਗੀ।
ਹਾਂਜੀ। ਨਹੀਂ, ਆਪਣੀ ਨਹੀਂ ਸੀ, ਉਹਦੀ ਲੈ ਕੇ ਗਿਆ ਸੀ।
ਤੇ ਜਦੋਂ ਹੁਣ ਤੁਹਾਨੂੰ ਆ ਕੇ ਮੰਤਰੀ ਪ੍ਰਸ਼ਾਸਨ ਨੇ, ਕਿਉਂਕਿ ਦੇਖੋ ਇਹ ਮੁਹਿੰਮ ਜਿਹੜੀ ਪਿੰਡ ਹਲਕਾ ਹੁਸ਼ਿਆਰਪੁਰ ਤੋਂ ਚਲਾਈ ਗਈ ਹੈ ਕਿ ਕਿਸੇ ਪ੍ਰਵਾਸੀ ਨੂੰ ਬਾਹਰ ਕੱਢਣਾ ਜਾਂ ਨਹੀਂ ਆਉਣ ਦਿਆਂਗੇ, ਇਹ ਕਿਤੇ ਨਾ ਕਿਤੇ ਮੁਹਿੰਮ ਬਹੁਤ ਵੱਡੀ ਚੱਲ ਪਈ ਹੈ ਜੀ। ਇਹ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਗੱਲ ਚੱਲ ਗਈ, ਹੁਣ ਤੁਹਾਡੇ ਕੋਲ ਮਿਨਿਸਟਰੀ ਦੇ ਲੋਕ ਆ ਰਹੇ ਨੇ, ਕਿਉਂਕਿ ਇਹ ਦੁੱਖ ਇਹੋ ਜਿਹਾ ਜੀ, ਹਰ ਕੋਈ ਚਾਹੁੰਦਾ ਕਿ ਨਹੀਂ ਇਹੋ ਜਿਹੀ ਘਟਨਾ ਫਿਰ ਕਿਸੇ ਹੋਰ ਪਰਿਵਾਰ ਨਾਲ ਨਾ ਵਾਪਰੇ।
ਹਾਂਜੀ ਹਾਂਜੀ।
ਤੁਹਾਨੂੰ ਅੱਜ ਮਿਲ ਕੇ ਗਏ ਨੇ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਜੀ ਬਸ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਛੇਤੀ ਤੋਂ ਛੇਤੀ ਵੀ ਉਹਨੂੰ ਚੜਾਵਾਂਗੇ, ਫਾਂਸੀ 'ਤੇ ਚੜਾਵਾਂਗੇ ਜੀ।
ਤੁਹਾਡੀ ਕੀ ਮੈਂ ਤੁਹਾਨੂੰ ਦੇਖ ਕੇ ਉਸ ਸਮੇਂ ਜਿਹੜੇ ਹਾਲਾਤ ਸੀਗੇ, ਕਿਉਂਕਿ ਬੰਦੇ ਨੂੰ ਹੁੰਦਾ ਕਿ ਨਹੀਂ ਭਾਈ ਉਹ ਬੰਦਾ ਮੇਰੇ ਸਾਹਮਣੇ ਆਇਆ ਤਾਂ ਮੈਂ ਤਾਂ ਐਵੇਂ ਕਰ ਦੂੰਗਾ ਡੈਫੀਨੇਟ।
ਦੇਖੋ ਜੀ, ਇਹ ਤਾਂ ਸਾਰਿਆਂ ਨੂੰ ਹੀ ਆ, ਬੱਚੇ ਜਦੋਂ ਜਦੋਂ ਆਪਣੇ ਬੱਚੇ 'ਤੇ ਕੋਈ ਸੱਟ ਲੱਗਦੀ ਹੈ ਤਾਂ ਆਪਾਂ ਉਹਨੂੰ ਵੀ ਆਪਣੇ ਤੋਂ ਦੇਖ ਨਹੀਂ ਹੁੰਦਾ ਹੈ ਨਾ, ਅਤੇ ਆਪਾਂ ਕੀ ਕਰਾਂਗੇ ਉਹਨੂੰ।
ਤੁਸੀਂ ਕੀ ਚਾਹੁੰਦੇ ਹੋ ਸਰਕਾਰ ਤੋਂ ਇਨਸਾਫ ਕੀ ਚਾਹੁੰਦੇ ਹੋ ਜੀ?
ਸਰਕਾਰ ਤੋਂ ਜੀ ਇਹੀ ਇਨਸਾਫ ਚਾਹੁੰਦੇ ਹਾਂ ਵੀ ਉਹਨੂੰ ਛੇਤੀ ਤੋਂ ਛੇਤੀ ਬਸ ਫਾਂਸੀ ਦਿੱਤੀ ਜਾਵੇ। ਜੇ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈਗੀ ਆ ਤਾਂ ਉਹ ਦਿੱਤੀ ਜਾਵੇ ਜੀ। ਦਿੱਤੀ ਵੀ ਉਹਨੂੰ ਜਾਵੇ, ਸਾਰਿਆਂ ਦੇ ਸਾਹਮਣੇ ਦਿੱਤੀ ਜਾਵੇ, ਤਾਂ ਪਤਾ ਲੱਗੇ ਵੀ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਨਾ ਇੱਦਾਂ ਹੋਵੇ।
ਹੁਣ ਤੁਹਾਨੂੰ ਆ ਕੇ ਲੋਕ ਮਿਲ ਰਹੇ ਨੇ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਮਿਲ ਰਹੇ ਨੇ, ਜਿਹੜੇ ਕਿ ਤੁਹਾਡੀ ਆਵਾਜ਼ ਅੱਗੇ ਸਰਕਾਰ ਤੱਕ ਪਹੁੰਚਾ ਸਕਦੇ ਆ, ਪ੍ਰਸ਼ਾਸਨ ਤੱਕ ਪਹੁੰਚਾ ਸਕਦੇ ਆ। ਕੋਸ਼ਿਸ਼ ਉਹਨਾਂ ਦੀ ਵੀ ਇਹੀ ਹੈ ਕਿ ਅਸੀਂ ਤੁਹਾਨੂੰ ਉਸ ਤਰੀਕੇ ਨਾਲ ਇਨਸਾਫ ਦਿਵਾ ਸਕੀਏ। ਤੁਸੀਂ ਆਪਣੇ ਅਕੋਰਡਿੰਗਲੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੱਕ? ਅਸੀਂ ਚਾਹੁੰਦੇ ਕਿ ਤੁਹਾਡੀ ਆਵਾਜ਼ ਵੀ ਆਪਣੀ ਪਰਸਨਲ ਪਹੁੰਚ ਸਕੇ।
ਹਾਂਜੀ, ਹੁਣ ਸਾਡੇ ਕੋਲ ਬੋਲ ਨਹੀਂ ਹੁੰਦਾ ਹੈਗਾ। ਬਸ ਅਸੀਂ ਇਹੀ ਚਾਹੁੰਦੇ ਹਾਂ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ, ਚੌਂਕ 'ਚ ਖੜ੍ਹ ਕੇ ਉਹਨੂੰ ਫਾਂਸੀ ਦਿੱਤੀ ਜਾਵੇ। ਅਸੀਂ ਇੱਕ ਵਾਰੀ ਉਹਨੂੰ ਜ਼ਰੂਰ ਪੁੱਛਣਾ ਚਾਹੁੰਦੇ ਸਾਡੇ ਬੱਚੇ ਦਾ ਕੀ ਕਸੂਰ ਸੀ ਵੀ ਉਹਨੂੰ ਜਿਹੜਾ ਇੱਦਾਂ ਤੜਫਾ ਕੇ ਮਾਰਿਆ। ਬਸ ਇਹੀ ਰਿਕੁਐਸਟ ਆ ਸਾਡੀ।
ਉਹਨੂੰ ਜਲਦੀ ਤੋਂ ਜਲਦੀ ਫਾਂਸੀ ਦਿੱਤੀ ਜਾਵੇ, ਉਹ ਵੀ ਸਾਡੇ ਸਾਹਮਣੇ ਦਿੱਤੀ ਜਾਵੇ ਫਾਂਸੀ।
ਸੋ ਇਹ ਜੀ ਦੇਖ ਸਕਦੇ ਹੋ ਹਾਲਾਤ ਇਸ ਸਮੇਂ ਮੌਜੂਦ। ਮੈਂ ਤੁਹਾਡੇ ਨਾਲ ਗੱਲਬਾਤ ਕਰ ਲਈ ਹੈ ਜੀ ਇਹ, ਕਿਉਂਕਿ ਪਰਿਵਾਰਕ ਮੈਂਬਰ ਨੇ, ਪਿੰਡ ਨਿਵਾਸੀ ਨੇ ਜਿਹੜੇ ਨਾਲ ਖਲੋਤੇ ਨੇ। ਜਦੋਂ ਆਸ-ਪਾਸ ਕੋਈ ਇਹੋ ਜਿਹੀ ਦੁਰਘਟਨਾ ਹੁੰਦੀ ਹੈ, ਜਦੋਂ ਤੋਂ ਕੋਈ ਦੂਰ ਦੁਰਾਡੇ ਹੁੰਦਾ ਬੰਦਾ ਇੱਕ ਵਾਰ ਸੁਣ ਕੇ ਭੁੱਲ ਜਾਂਦਾ ਸ਼ਾਇਦ, ਲੇਕਿਨ ਇਹ ਭੁੱਲਣ ਵਾਲੀ ਤੁਹਾਡੇ ਲਈ ਵੀ ਨਹੀਂ ਹੋਈ।
ਹਾਂਜੀ ਸਰ, ਸਾਡਾ ਭਤੀਜਾ ਸੀਗਾ, ਸਾਨੂੰ ਜ਼ਿੰਦਗੀ ਭਰ ਨਹੀਂ ਭੁੱਲਣਾ। ਬਸ ਸਾਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ। ਜਿੱਦਾਂ ਸਾਡੇ ਭਤੀਜੇ ਨੂੰ ਤੜਪਾ ਤੜਪਾ ਕੇ ਮਾਰਿਆ, ਉਹਨੂੰ ਵੀ ਉੱਦਾਂ ਹੀ ਮਾਰਨਾ ਚਾਹੀਦਾ। ਸਰ, ਸਾਡੇ ਕੋਲ ਬੋਲਣ ਨੂੰ ਲਫ਼ਜ਼ ਨਹੀਂ ਹੈਗੇ, ਕੋਈ ਵੀ ਸਾਡੇ ਤੋਂ ਬੋਲ ਨਹੀਂ ਹੁੰਦਾ। ਬਹੁਤ ਅਸੀਂ ਸਾਡੇ ਦਿਲ ਟੁੱਟ ਗਏ ਸਾਰਿਆਂ ਦੇ।
ਦੁਖਦਾਈ ਘਟਨਾ ਜਿਹੜੀ ਵਾਪਰੀ ਹੈ ਜੀ, ਹੁਣ ਠੀਕ ਹੈ ਉਹ ਕਿਤੇ ਨਾ ਕਿਤੇ ਪਰਿਵਾਰ ਨੂੰ ਭਾਣਾ ਤਾਂ ਮੰਨਣਾ ਪੈਣਾ ਜੀ। ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਹੁਣ ਪਰਿਵਾਰ ਦੇ ਨਾਲ ਰਹਿ ਰਹੇ ਹੋ। ਇੱਕ ਹੁੰਦਾ ਜੀ ਕਿ ਠੀਕ ਹੈ ਅਸੀਂ ਮੰਨ ਲੈਂਦੇ ਕਿ ਹਾਂਜੀ ਪਰਮਾਤਮਾ ਦੀ ਮਰਜ਼ੀ ਨਾਲ ਹੋ ਗਿਆ, ਲੇਕਿਨ ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ ਉਹਨੂੰ ਸ਼ਾਇਦ ਕਿਤੇ ਨਾ ਕਿਤੇ ਭੁੱਲਣਾ ਵੀ ਪਰਿਵਾਰ ਦੇ ਲਈ ਔਖਾ ਹੋ ਜਾਂਦਾ ਵਾ।
ਦੇਖੋ ਜੀ, ਇਹੋ ਜਿਹੀ ਜਿਹੜੀ ਇੱਕ ਘਿਨਾਉਣੀ ਘਟਨਾ ਆ, ਜਿਹੜੇ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਇੰਨੀ ਦਰਿੰਦਗੀ ਭਰਿਆ ਇਹ ਕੰਮ ਕੀਤਾ, ਇਹੋ ਜਿਹੇ ਇਨਸਾਨ ਨੂੰ ਜ਼ਮੀਨ 'ਤੇ ਤਾਂ ਕੀ, ਮੇਰੇ ਖਿਆਲ ਤਾਂ ਰੱਬ ਵੀ ਉਹੋ ਜਿਹੇ ਬੰਦੇ ਨੂੰ ਮਾਫ ਨਹੀਂ ਕਰ ਸਕਦਾ। ਸੋ ਅਸੀਂ ਜਦੋਂ ਦਾ ਇਹ ਸ਼ੁਰੂ ਹੋਇਆ ਕੰਮ, ਜਦੋਂ ਦਾ ਬੱਚਾ ਗੁੰਮ ਹੋਇਆ ਆ, ਉਦੋਂ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਸਨ ਨੇ ਸਾਡਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਉਹ ਸਾਰੀਆਂ ਸਮੂਹ ਜਥੇਬੰਦੀਆਂ ਜਿਨ੍ਹਾਂ ਨੇ ਵੀ ਇਹ ਬੱਚੇ ਦਾ ਦੁੱਖ ਆਪਣਾ ਦੁੱਖ ਸਮਝ ਕੇ ਸਾਰਿਆਂ ਨੇ ਰਲ ਕੇ ਦੁੱਖ ਦਾ ਹਾਅ ਦਾ ਨਾਅਰਾ ਮਾਰਿਆ ਆ।
ਸਰਦਾਰ ਜੀ, ਜਿਵੇਂ ਦੇਖ ਸਕਦੇ ਹੋ ਕਿ ਜੋ ਹਾਲਾਤ ਇਸ ਸਮੇਂ ਹੁਸ਼ਿਆਰਪੁਰ ਦੇ ਹੋਏ ਨੇ, ਪਰਿਵਾਰ ਦੇ ਨਾਲ ਸਾਰਾ ਪਿੰਡ ਖੜਾ ਹੋਇਆ ਜੀ, ਪਿੰਡ ਦੇ ਨਾਲ ਨਾਲ ਸੂਬਾ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਆਵਾਜ਼ ਉਠਾ ਰਿਹਾ। ਅੱਜ ਤੁਸੀਂ ਮਿਲੇ ਹੋ ਪਰਿਵਾਰਕ ਮੈਂਬਰਾਂ ਨੂੰ, ਕੀ ਫੀਲ ਕੀਤਾ ਉਹਨਾਂ ਨੇ ਮਿਲ ਕੇ, ਜਾਂ ਪ੍ਰਵਾਸੀਆਂ ਨੂੰ ਲੈ ਕੇ ਕੋਈ ਕਦਮ ਚੱਕ ਰਹੇ ਹੋ, ਕਿਸ ਤਰੀਕੇ ਨਾਲ ਅੱਗੇ ਦਾ ਕਦਮ ਹੈਗਾ ਜੀ ਪ੍ਰਸ਼ਾਸਨ ਦਾ?
ਜੀ, ਮੈਂ ਕਹੂੰਗਾ ਕਿ ਬੜਾ ਹੀ ਬਹੁਤ ਵੱਡਾ ਦੁੱਖ ਹੈਗਾ ਕਿ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ। ਪੂਰੇ ਪੰਜਾਬ ਮੈਂ ਕਹੂੰਗਾ ਕਿ ਇਸ ਦੁੱਖ ਵਿੱਚ ਖੜਾ ਹੈਗਾ ਪਰਿਵਾਰ ਦੇ ਨਾਲ, ਪਿੰਡ ਦੇ ਨਾਲ, ਤੇ ਜਿਸ ਤਰ੍ਹਾਂ ਦੀ ਹਰਕਤ ਹੋਈ ਹੈਗੀ ਆ, ਤੇ ਅਸੀਂ ਇਹੀ ਕਿਹਾ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਸ ਨੇ ਵੀ ਹਰਕਤ ਕੀਤੀ ਹੈਗੀ ਆ ਤੇ ਉਹਨੂੰ ਜਲਦ ਤੋਂ ਜਲਦ ਤੇ ਸਖਤ ਤੋਂ ਸਖਤ ਜਿਹੜੀ ਹੈਗੀ ਉਹਨੂੰ ਸਜ਼ਾ ਸੁਣਾਈ ਜਾਵੇ ਉਹਨੂੰ ਆਪਾਂ। ਤੇ ਖਬਰ ਇਦਾਂ ਦੀ ਆ ਕਿ ਇਹ ਕਿਸੇ ਨੂੰ ਅਸੀਂ ਕਹਿ ਨਹੀਂ ਸਕਦੇ, ਕਿਸੇ ਨੂੰ ਦੱਸ ਨਹੀਂ ਸਕਦੇ। ਬਹੁਤ ਵੱਡਾ ਮੈਂ ਕਹੂੰਗਾ ਦੁਖਦਾਈ ਦਰਿੰਦਗੀ ਵਾਲੀ ਗੱਲ ਹੈ ਜੀ। ਜੀ,
ਜਿਹੜਾ ਦੋਸ਼ੀ ਸੀਗਾ ਉਹਦੀ ਜੋ ਹਿਸਟਰੀ ਪਤਾ ਲੱਗੀ ਹੈ ਅਕੋਰਡਿੰਗ ਟੂ ਗੱਲਾਂ ਬਾਤਾਂ ਕਿ ਉਹ ਪਹਿਲਾਂ ਤੋਂ ਹੀ ਬਲਾਤਕਾਰ ਕੇਸ ਦੇ ਵਿੱਚ 10 ਸਾਲ ਸਜ਼ਾ ਕੱਟ ਕੇ ਆਇਆ ਸੀਗਾ, ਲੇਕਿਨ ਉਸ ਤੋਂ ਬਾਅਦ ਉਹਦੇ ਵੱਲੋਂ ਇਹ ਵਾਲੀ ਕਾਰਵਾਈ ਜਿਹੜੀ ਕੀਤੀ ਗਈ ਹੈ, ਹਨਾ। ਜੇ ਪ੍ਰਸ਼ਾਸਨ ਨੂੰ ਪਤਾ ਹੈ ਕਿ ਇਹ ਬੰਦਾ ਇਸ ਤਰੀਕੇ ਨਾਲ ਸਜ਼ਾ ਕੱਟ ਕੇ ਆਇਆ, ਉਸ ਤੋਂ ਬਾਅਦ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂਕਿ ਉਹਦੇ ਤੇ ਕੋਈ ਨਿਗਾਹ ਰੱਖੀ ਜਾਵੇ ਜਾਂ ਉਹ ਸੁਧਾਰ ਘਰ 'ਚ ਜਾ ਕੇ ਵੀ ਉਹ ਸੁਧਰਿਆ ਨਹੀਂ ਤਾਂ ਫਿਰ ਫਾਇਦਾ ਕੀ ਸੁਧਾਰ ਘਰ 'ਚ ਜਾ ਕੇ?
ਨਹੀਂ, ਮੈਂ ਇਹ ਜ਼ਰੂਰ ਕਹੂੰਗਾ ਕਿ ਦੇਖੋ, ਜਦੋਂ ਵੀ ਅਸੀਂ ਕੋਈ ਵੀ ਬੰਦਾ ਬਾਹਰਲਾ ਰੱਖਦੇ ਹਾਂ ਆਪਾਂ, ਚਾਹੇ ਕੋਈ ਆਪਣੀ ਸਫਾਈ ਲਈ ਹੋਵੇ ਜਾਂ ਕੋਈ ਆਪਣੇ ਕੰਮ ਕਾਰੋਬਾਰ ਲਈ ਹੋਵੇ ਜਾਂ ਅਸੀਂ ਕਿਰਾਏ ਤੇ ਵੀ ਦਿੰਦੇ ਹਾਂ, ਇਹ ਇੱਕ ਜੋ ਹਾਲਾਤ ਨੂੰ ਦੇਖਦੇ ਹੋਏ ਜੋ ਵਾਰਦਾਤ ਹੋਈ ਹੈਗੀ ਆ, ਇਹਨੂੰ ਮੁੱਖ ਰੱਖਦੇ ਹੋਏ ਅਸੀਂ ਚਾਹਾਂਗੇ ਕਿ ਉਹਦੀ ਜ਼ਰੂਰ ਇੱਕ ਨਾ ਇੱਕ ਵਾਰੀ ਜਿਹਨੇ ਵੀ ਬੰਦੇ ਨੇ ਉਹਨੂੰ EMPLOY ਕਰਨਾ ਜਾਂ ਰੱਖਣਾ ਹੈ ਜਾਂ ਕਿਰਾਏ ਤੇ ਦੇਣਾ, ਪੁਲਿਸ ਵੈਰੀਫਿਕੇਸ਼ਨ ਜ਼ਰੂਰ ਉਹਦੀ ਕੀਤੀ ਜਾਵੇ। ਤਕਰੀਬਨ ਉਹਦਾ 5-10 ਸਾਲ ਦਾ ਜਿਹੜਾ ਰਿਕਾਰਡ ਹੈਗਾ ਉਹ ਸਾਡੇ ਸਾਹਮਣੇ ਹੋਣਾ ਚਾਹੀਦਾ ਹੈਗਾ, ਤਦ ਹੀ ਆਪਾਂ ਕੀ ਕਹਿੰਦੇ ਉਹਨੂੰ ਆਪਾਂ ਕਿਤੇ ਨਾ ਕਿਤੇ ਆਪਾਂ ਰੱਖ ਸਕਦੇ ਹਾਂ ਤੇ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਮੇਰੀ ਸਾਰੇ ਜ਼ਿੰਮੇਵਾਰੀ ਹੈਗੀ ਹੈ। ਜੇ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਜ਼ਰੂਰ ਸਰਕਾਰ ਵਿੱਚ ਵੀ ਤੇ ਸੀਐਮ ਸਾਹਿਬ ਦਾ ਧਿਆਨ ਲਾਵਾਂ, ਕੈਬਨਿਟ 'ਚ ਵੀ ਅਸੀਂ ਗੱਲ ਕਰਾਂਗੇ, ਕੋਈ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਜਿਹਨਾਂ ਕਿ ਅਸੀਂ ਦੇਖੋ ਅਸੀਂ ਸਰਕਾਰ ਦੇ ਹਿੱਸਾ ਹੈਗੇ, ਸਰਕਾਰ 'ਚ ਹੈਗੇ ਅਸੀਂ, ਤੇ ਸਾਡੀ ਵਚਨਬੱਧਤਾ ਹੈਗੀ ਕਿ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੀ ਸੁਰੱਖਿਆ ਲਈ, ਪੰਜਾਬ ਦੇ ਨਾਗਰਿਕ ਸੁਰੱਖਿਆ ਲਈ ਜੋ ਵੀ ਕਦਮ ਚੱਕਣਾ ਪਏਗਾ ਅਸੀਂ ਆਪਾਂ ਕਰਾਂਗੇ, ਤੇ ਜ਼ਰੂਰੀ ਹੈ ਜੀ।
ਪਰਿਵਾਰ ਨੂੰ ਤੁਸੀਂ ਮਿਲੇ ਹੋ, ਪਰਿਵਾਰ ਨੇ ਬਹੁਤ ਉਮੀਦਾਂ ਰੱਖੀਆਂ ਹੋਣੀਆਂ ਤੁਹਾਡੇ ਕੋਲ ਵੀ ਸਰਕਾਰ ਸਾਨੂੰ ਉਸ ਤਰੀਕੇ ਨਾਲ ਜਿਹੜਾ ਇਨਸਾਫ ਲੈ ਕੇ ਦੇਵੇਗੀ। ਹੁਣ ਅੱਗੇ ਤੁਸੀਂ ਕਿਸ ਤਰੀਕੇ ਨਾਲ ਸੋਚ ਰਹੇ ਹੋ ਕਿ ਹਾਂਜੀ ਜੀ ਪ੍ਰਸ਼ਾਸਨ ਤੱਕ ਜਾਂ ਸਰਕਾਰ ਤੱਕ ਅੱਗੇ ਕਿਵੇਂ ਆਵਾਜ਼ ਪਹੁੰਚਾਓਗੇ?
ਨਹੀਂ, ਪੂਰਾ ਪ੍ਰਸ਼ਾਸਨ, ਪੂਰੀ ਸਰਕਾਰ ਪਰਿਵਾਰ ਨਾਲ ਖੜੀ ਹੈਗੀ ਆ ਤੇ ਜਿਸ ਤਰ੍ਹਾਂ ਮੈਂ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਜਲਦ ਤੋਂ ਜਲਦ ਇਹਦਾ ਕੇਸ ਦਾ ਜਿਹੜਾ ਫੈਸਲਾ ਤੇ ਸਖਤ ਤੋਂ ਸਖਤ ਇਹਨੂੰ ਫੈਸਲੇ ਜਿਹੜੀ ਸਜ਼ਾ ਜੋ ਸੁਣਾਈ ਜਾਵੇ। ਤੇ ਇਹ ਵੀ ਮੈਨੂੰ ਦੱਸਿਆ ਗਿਆ ਕਿ ਕੁਝ ਮਾਲੀ ਹਾਲਾਤ ਕੁਝ ਜ਼ਿਆਦਾ ਚੰਗੇ ਨਹੀਂ ਸੀ, ਜਿਸ ਕਰਕੇ ਪਿੰਡ ਛੱਡ ਕੇ ਪਰਿਵਾਰ ਸਮੇਤ ਇਹਨਾਂ ਨੂੰ ਹੁਸ਼ਿਆਰਪੁਰ ਜਾਣਾ ਪਿਆ। ਤੇ ਮੈਂ ਉਹ ਵੀ ਇਹਨਾਂ ਨੂੰ ਮੈਂ ਕਿਹਾ ਕਿ ਅਸੀਂ ਜੋ ਮੁਮਕਿਨ ਹੋ ਸਕਦੀ ਵਧੀਆ ਇਹਨਾਂ ਦੀ ਮਾਲੀ ਸਹਾਇਤਾ ਆਪਾਂ ਸਰਕਾਰ ਵੱਲੋਂ ਅਸੀਂ ਉਹਦੇ ਲਈ ਵਚਨਬੱਧ ਹੈਗੇ, ਆਪਾਂ ਕਰਾਂਗੇ ਆਪਾਂ। ਤੇ ਮੈਂ ਇਹ ਵੀ ਕਿਹਾ ਕਿ ਜਿੱਦਾਂ ਰੋਜ਼ੀ ਰੋਜ਼ਗਾਰ ਲਈ ਹੁਸ਼ਿਆਰਪੁਰ ਗਏ ਸੀਗੇ ਤੇ ਸਾਡੇ ਕਮਿਸ਼ਨਰ ਮੈਡਮ ਨਾਲ ਹੀ ਹੈ ਸਾਡੇ, ਤੇ ਸਾਡਾ ਮਹਿਕਮਾ ਵੀ ਉਹੀ ਹੈ ਕਾਰਪੋਰੇਸ਼ਨ ਦਾ, ਤੇ ਮੈਂ ਕਿਹਾ ਕਿ ਉਹਨੂੰ ਉਹਨਾਂ ਦੇ ਫਾਦਰ ਸਾਹਿਬ ਨੂੰ ਆਪਾਂ ਕਾਰਪੋਰੇਸ਼ਨ ਕਿਤੇ ਨਾ ਕਿਤੇ ਆਪਾਂ ਜ਼ਰੂਰ ਆਪਾਂ ਉਹਨੂੰ ਐਡਜਸਟ ਕਰਾਂਗੇ। ਮੇਰਾ ਤੁਹਾਡਾ ਗਰੰਟੀ ਵਾਅਦਾ ਜੀ,
ਤੁਸੀਂ ਆਪਣੇ ਅਕੋਰਡਿੰਗਲੀ ਜੋ ਹੈਲਪ ਕਰ ਸਕਦੇ ਹੋ ਕਰ ਰਹੇ ਹੋ।
ਕਰਾਂਗੇ ਅਸੀਂ, ਆਪਾਂ ਕਰਾਂਗੇ ਆਪਾਂ ਜੀ। ਦੇਖੋ ਜੀ,
ਸਰ, ਤੁਸੀਂ ਵੀ ਪਰਿਵਾਰ ਨੂੰ ਮਿਲੇ ਹੋ ਜੀ, ਤੇ ਪਰਿਵਾਰ ਦਾ ਦੁੱਖ ਬਹੁਤ ਵੱਡਾ, ਕਿਉਂਕਿ ਸਿਰਫ ਮਹਿਜ਼ 5 ਸਾਲ ਦਾ ਉਹ ਬੱਚਾ ਸੀਗਾ ਜਿਹਦੇ ਨਾਲ ਇਹੋ ਐਡਾ ਵੱਡਾ ਦਰਦਨਾਕ ਹਾਦਸਾ ਹੋਇਆ।
ਇੱਦਾਂ ਦਾ ਦਰਦਨਾਕ ਹਾਦਸੇ ਲਈ ਸਾਡੇ ਕੋਲ ਦੁੱਖ ਲਈ ਲਫ਼ਜ਼ ਨਹੀਂ ਹੈਗੇ ਆ ਇਹ ਕਿਉਂਕਿ ਵਾਕਿਆ ਹੋ ਚੁੱਕਾ ਸੀ। ਲੇਕਿਨ ਹੁਸ਼ਿਆਰਪੁਰ ਪੁਲਿਸ ਨੇ ਤੁਰੰਤ ਜਦੋਂ ਇਹ ਇਹਨਾਂ ਦਾ ਪਤਾ ਲੱਗਾ ਬੱਚਾ ਨਹੀਂ ਮਿਲ ਰਿਹਾ, ਤਕਰੀਬਨ 1.5 ਘੰਟੇ ਦੇ ਅੰਦਰ ਅੰਦਰ ਇਹਦਾ ਸਕੂਟਰ ਸਕਾਟਰ ਟਰੇਸ ਕਰ ਲਿਆ ਸੀ ਔਰ ਇਹਨੂੰ ਚੱਕ ਵੀ ਲਿਆ। ਲੇਕਿਨ ਇਹ ਬੜਾ ਪੱਕਾ ਨਿਰਦਈ ਆਦਮੀ ਸੀ, ਇਹ ਟੁੱਟਿਆ ਵੀ ਨਹੀਂ। ਟੁੱਟਿਆ ਨਹੀਂ ਇਸ ਕਰਕੇ ਵੀ ਬਹੁਤ ਜ਼ਿਆਦਾ ਨਿਰਦਈ ਆਦਮੀ ਸੀਗਾ। ਲੇਕਿਨ ਇੱਦਾਂ ਦਾ ਦੁਖਦਾਈ ਵਾਕਿਆ ਮੇਰਾ ਖਿਆਲ ਹੁਸ਼ਿਆਰਪੁਰ 'ਚ ਤਾਂ ਪਹਿਲੀ ਵਾਰ ਆਇਆ। ਵਾਕਿਆ ਹੋਏ ਆ, ਇਹ ਤੋਂ ਵੀ ਬੜੇ ਬੜੇ ਵਾਕਿਆ ਹੋਏ ਆ, ਇੱਕ ਦੋ ਪਹਿਲਾਂ ਵੀ ਹੋਏ ਆ ਬੱਚਿਆਂ ਦੇ ਲੈਵਲ ਤੇ, ਲੇਕਿਨ ਪੰਜਾਬ 'ਚ ਪਹਿਲਾ ਵਾਕਿਆ ਇੱਦਾਂ ਦਾ ਗੰਦਾ ਵਾਕਿਆ ਜਿਹੜਾ ਹੈਗਾ।
ਪੰਜਾਬ ਦਾ ਹੀ ਪਹਿਲਾਂ ਹੀ ਹੋਣਾ ਮਤਲਬ ਪੰਜਾਬ ਦੇ।
ਲੇਕਿਨ ਕੋਈ ਕੋਰ ਕਸਰ ਇਹਨੂੰ ਕੋਈ ਜੇਲ੍ਹ ਲੈਣ ਨੂੰ ਵੀ ਤਿਆਰ ਨਹੀਂ ਹੈ। ਪੁਲਿਸ ਨੇ ਆਪਣੇ ਲੈਵਲ ਦੇ ਉੱਤੇ ਜਾਂ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ, ਕੋਈ ਤੁਹਾਨੂੰ ਕਸਰ ਨਜ਼ਰ ਨਹੀਂ ਆਏਗੀ। ਬਾਕੀ ਦੁੱਖ ਲਈ ਤਾਂ ਲਫ਼ਜ਼ ਹੀ ਹੈ ਨਹੀਂ ਗੇ।
ਮਾਨ ਸਾਹਿਬ, ਤੁਸੀਂ ਕਿਉਂਕਿ ਹਲਕਾ ਹੁਸ਼ਿਆਰਪੁਰ ਦਾ ਇਹ ਮਾਮਲਾ ਹੈ ਜੀ, ਤੇ ਹੁਣ ਮਾਮਲਾ ਸਾਨੂੰ ਸਾਰਿਆਂ ਨੂੰ ਪਤਾ, ਪਰਿਵਾਰ ਨੂੰ ਤੁਸੀਂ ਵੀ ਮਿਲੇ ਹੋ, ਉਹਨਾਂ ਨਾਲ ਕਿਸ ਤਰੀਕੇ ਨਾਲ ਗੱਲਬਾਤ ਹੋਈ ਹੈ?
ਜੀ, ਇਹ ਵਾਕਿਆ ਹੁਸ਼ਿਆਰਪੁਰ 'ਚ ਜ਼ਰੂਰ ਹੋਇਆ, ਪਰ ਜੋ ਹਰਵੀਰ, ਜਿਸ ਬੱਚੇ ਨੇ ਇਸ ਪੂਰੀ ਦੁਰਘਟਨਾ ਕਰਮ 'ਚ ਆਪਣੀ ਜਾਨ ਗਵਾਈ ਹੈ, ਉਸਦੇ ਫਾਦਰ ਸਾਹਿਬ ਅਮਨਦੀਪ ਜੀ, ਉਹ ਪਿੱਛੋਂ ਪਿੰਡ ਫਗਵਾੜੇ ਦੇ ਆਪਣੇ ਪਿੰਡ ਭਾਣੋਕੀ, ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇੱਥੇ ਦੇ ਵਸਨੀਕ ਸਨ।
ਜੀ।
ਜਿਵੇਂ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਮਾਲੀਆ ਹਾਲਤ ਖਰਾਬ ਹੋਣ ਕਾਰਨ ਉਹ ਇੱਥੋਂ ਕੰਮ ਦੀ ਭਾਲ ਦੇ ਵਿੱਚ ਹੁਸ਼ਿਆਰਪੁਰ ਗਏ ਸਨ ਤੇ ਜੋ ਇਹ ਬੀਤੀ ਦਿਨੀ ਐਡੀ ਦੁਖਦ ਘਟਨਾ ਹੋਈ ਹੈ, ਉਹ ਇੱਕ ਇਨਸਾਨ ਦੇ ਤੌਰ 'ਤੇ ਤਾਂ ਨਹੀਂ, ਉਹ ਸ਼ੈਤਾਨ ਹੀ ਸੀਗਾ ਇਨਸਾਨ ਦੇ ਰੂਪ ਵਿੱਚ। ਅੱਜ ਅਸੀਂ ਜਿੱਥੇ ਪਹਿਲੋਂ ਵੀ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਸੀ ਤੇ ਜੋ ਪਰਿਵਾਰ ਨੇ ਆਪਣੇ ਵੱਲੋਂ ਮੰਗ ਰੱਖੀ ਸੀ ਕਿ ਇਸ ਦਰਿੰਦੇ ਨੂੰ, ਇਸ ਵਿਅਕਤੀ ਨੂੰ ਜਲਦ ਤੋਂ ਜਲਦ ਸਜ਼ਾ ਹੋਣੀ ਚਾਹੀਦੀ ਹੈ, ਉਸ ਨੂੰ ਦੇਖਦਿਆਂ ਅੱਜ ਮੰਤਰੀ ਸਾਹਿਬ ਨੇ ਆ ਕੇ, ਸਾਡੇ ਮਾਣਯੋਗ ਮੰਤਰੀ doctor Ravjot, local body minister, ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਬਾ ਜੀ ਅੱਜ ਸਰਕਾਰ ਦੀ ਨੁਮਾਇੰਦਗੀ ਬਣ ਕੇ ਅੱਜ ਇੱਥੇ ਆਏ ਨੇ ਤੇ ਇਹਨਾਂ ਨੇ ਪੂਰਾ ਪਰਿਵਾਰ ਨੂੰ ਵਿਸ਼ਵਾਸ ਦਵਾਇਆ, ਭਰੋਸਾ ਦਵਾਇਆ ਕਿ ਜੋ ਕੇਸ ਹੈ ਉਸ ਦੀ ਅਸੀਂ ਡਿਮਾਂਡ ਵੀ ਰੱਖਾਂਗੇ ਕਿ ਉਹਦਾ ਅਲੱਗ ਤੋਂ ਕੋਰਟ ਬਣਾਈ ਜਾਵੇ, ਜਿਸ ਨੂੰ ਫਾਸਟ ਟਰੈਕ ਇਸ ਸਜ਼ਾ ਨੂੰ ਦਿੱਤਾ ਜਾਵੇ ਤੇ ਜਿਹੜੀ ਜਿਵੇਂ ਵੀ ਪਰਿਵਾਰ ਦੀ ਅਸੀਂ ਕੰਪੈਸ਼ਨ ਗਰਾਊਂਡ 'ਤੇ ਮਦਦ ਕਰ ਸਕਦੇ ਹੋਈਏ, ਚਾਹੇ ਉਹ ਮਾਲੀਆ ਤਰੀਕੇ ਨਾਲ ਹੋਵੇ, ਚਾਹੇ ਉਸ ਨੂੰ ਰੁਜ਼ਗਾਰ ਦੀ ਦੇਣ ਦੀ ਗੱਲ ਹੋਵੇ, ਅਸੀਂ ਪੂਰੀ ਉਸ ਨੂੰ ਕਰਾਂਗੇ। ਤੇ ਇਹ ਜਿਹੜਾ ਬੱਚੇ ਦੀ ਜਿਸ ਦੀ ਜਾਨ ਇਸ ਘਟਨਾਕ੍ਰਮ 'ਚ ਗਈ ਹੈ, ਉਹ ਇਕੱਲਾ ਹੁਣ ਇਸ ਫਗਵਾੜੇ ਦਾ, ਇਸ ਪਿੰਡ ਭਾਣੂਕੀ ਦਾ ਨਹੀਂ ਹੈ, ਪੂਰੇ ਪੰਜਾਬ ਦਾ ਬੱਚਾ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਐਸੀ ਵਾਰਦਾਤਾਂ ਕਦੀ ਵੀ ਨਾ ਹੋਣ ਪੰਜਾਬ ਵਿੱਚ, ਆਉਂਦੇ ਸਮੇਂ 'ਚ ਕਦੀ ਨਾ ਹੋਣ। ਤੇ ਇਸ ਨੂੰ ਦੇਖਦਿਆਂ ਹੋਇਆ ਜਿਸ ਤਰ੍ਹਾਂ ਦੇ ਵੀ ਸਖਤ ਕਾਨੂੰਨ ਬਣਾਉਣੇ ਹੋਏ, ਪਰ ਉਹ ਬਣਾਉਣੇ ਚਾਹੀਦੇ ਆ ਸਾਨੂੰ। ਅਸੀਂ ਬਾਹਰਲੇ ਦੇਸ਼ਾਂ 'ਚ ਦੇਖਦੇ ਹਾਂ ਸਰ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੁੰਦਾ ਉਹਨਾਂ ਨੂੰ ਨੌਕਰੀ ਮਿਲਣਾ ਲਗਭਗ ਨਾਮੁਮਕਿਨ ਹੁੰਦਾ। ਤੇ ਅਸੀਂ ਵੀ ਚਾਹਾਂਗੇ ਕਿ ਸਾਡੇ ਵਾਲੇ ਵੀ ਇੱਦਾਂ ਦੇ ਕਾਨੂੰਨ ਬਣਨ ਪੰਜਾਬ ਦੇ ਵਿੱਚ ਕਿ ਜਿਨ੍ਹਾਂ ਦਾ ਰਿਕਾਰਡ ਖਰਾਬ ਹੈ, ਜਿਨ੍ਹਾਂ ਨੇ ਸਜ਼ਾਵਾਂ ਕੱਟੀਆਂ ਨੇ, ਉਸ ਨੂੰ ਦੁਬਾਰਾ ਤੋਂ ਡਬਲ ਚੈੱਕ ਹੋਣ 'ਤੇ ਜਿਹੜੇ ਸਾਡੇ ਆਮ ਜਨਤਾ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ ਜਾਵੇ।
ਡੈਫੀਨਿਟਲੀ ਸਰ, ਕੀ ਕੋਈ ਇਹੋ ਜਿਹੇ ਕਦਮ ਬਣਾਏ ਜਾਣ ਕਿ
ਇਹਨਾਂ ਇਹੋ ਜਿਹੇ ਕਦਮ ਜ਼ਰੂਰ ਹੋ ਗਏ, ਇਹੋ ਜਿਹੇ ਬੰਦਿਆਂ ਲਈ ਅੱਗੇ ਜਿੱਦਾਂ ਤੁਸੀਂ ਪਹਿਲਾਂ ਕਿਹਾ, ਪਹਿਲਾਂ ਕਰ ਚੁੱਕਾ ਸੀ ਇਹ ਘਟਨਾ ਕੋਈ, ਇਹਨਾਂ ਦੇ ਪੰਜਾਬ 'ਚ ਕੋਈ ਜਗ੍ਹਾ ਉਸ ਬੰਦੇ ਲਈ ਨਹੀਂ ਹੋਏਗੀ ਜਿਹੜਾ ਇੱਦਾਂ ਦਾ, ਜਿਹਦਾ ਕਰੈਕਟਰ ਰਿਕਾਰਡ ਇੱਦਾਂ ਦਾ ਹੈ। ਉਹਦੇ ਪੂਰੀ ਵੈਰੀਫਿਕੇਸ਼ਨ ਕਰਾਂਗੇ।
So thank you so much, thank you so much. So ਦੇਖ ਸਕਦੇ ਹੋ ਜਿੱਥੇ ਕਿ ਅੱਜ ਪਰਿਵਾਰ ਨੂੰ ਮਿਲਣ ਦੇ ਲਈ ਆਏ ਸੀਗੇ, ਸੋ ਇਹ ਭਰੋਸਾ ਪਰਿਵਾਰ ਨੂੰ ਵੀ ਦਵਾਇਆ ਗਿਆ ਕਿ ਜਲਦ ਤੋਂ ਜਲਦ ਇਹ ਜਿਹੜਾ ਦਰਿੰਦਾ ਜਿਸ ਨੇ ਵੱਲੋਂ ਇੱਕ ਵੱਡੀ ਦਰਦਨਾਕ ਜਿਹੜੀ ਕਾਰਵਾਈ ਕੀਤੀ ਗਈ ਹੈ, ਉਸ ਦੇ ਉੱਪਰ ਪੂਰੀ ਕਾਰਵਾਈ ਹੋਏਗੀ। ਸੋ ਅੱਜ ਕੋਸ਼ਿਸ਼ ਕਰਾਂਗੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਜੋ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਦੇ ਲੋਕ ਆਏ, ਪ੍ਰਸ਼ਾਸਨਿਕ ਲੋਕਾਂ ਨੇ ਆ ਕੇ ਗੱਲਬਾਤ ਕੀਤੀ, ਪਰਿਵਾਰ ਨੂੰ ਕਿਹਾ ਤੇ।